ਸਾਥੀਓ, ਇਸ ਸਮੇਂ ਨਵਾਂਸ਼ਹਿਰ-ਚੰਡੀਗੜ੍ਹ ਚੌਂਕ 'ਚ ਖੜੇ ਹਾਂ ਜੀ ਔਰ 12 ਸਾਲਾਂ ਬਾਅਦ ਲਾਲ ਮੋਤੀਏ ਦਾ, ਹਰੇ ਮੋਤੀਏ ਦਾ ਤੇ ਪੀਲੇ ਮੋਤੀਏ ਦਾ ਇਲਾਜ ਹੋਣ ਲੱਗਾ। ਆਈ ਮੀਨ ਟੂ ਸੇ, ਜਿਹੜੀਆਂ ਟ੍ਰੈਫਿਕ ਲਾਈਟਸ ਆ ਉਹ ਲੱਗਣ ਲੱਗੀਆਂ। ਇੱਕ ਨਿੱਜੀ ਕਾਲਜ ਵੱਲੋਂ ਸਪਾਂਸਰ ਕੀਤਾ ਗਿਆ। ਹਾਲਾਂਕਿ ਜਿਹੜੀ ਸਾਡੀ ਨਗਰ ਕੌਂਸਲ ਹੈ ਉਹ ਵੀ 24-25 ਕਰੋੜੀ ਹੈ ਤੇ ਸੀਐਮ ਸਾਹਿਬ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਹੈ, ਪੈਸੇ ਦੀ ਕੋਈ ਕਮੀ ਨਹੀਂ, ਪਰ ਫਿਰ ਵੀ ਇੱਕ ਨਿੱਜੀ ਕਾਲਜ ਨੇ ਸਪਾਂਸਰ ਕੀਤਾ। ਦੱਸ ਦੇਵਾਂ, ਲਾਲ, ਹਰੀ, ਪੀਲੀ ਲਾਈਟ ਤਾਂ ਹੋਵੇਗੀ, ਨਾਲ ਦੀ ਨਾਲ ਐਰੋ ਮਾਰਕਸ ਵੀ ਇਸ ਟ੍ਰੈਫਿਕ ਲਾਈਟਸ ਦੇ ਵਿੱਚ ਹੋਣਗੇ ਤੇ ਟਾਈਮਰ ਵੀ ਹੋਵੇਗਾ। ਮਤਲਬ ਤੁਹਾਨੂੰ ਗੱਡੀ ਸਟਾਰਟ ਰੱਖਣ ਦੀ ਲੋੜ ਨਹੀਂ, ਚਾਹੇ ਤੁਸੀਂ ਬੰਗਿਆਂ ਵਾਲੀ ਸਾਈਡ ਤੇ ਖੜੇ ਹੋ, ਚਾਹੇ ਤੁਸੀਂ ਰਾਹੋਂ ਰੋਡ ਵਾਲੀ ਸਾਈਡ ਤੇ ਖੜੇ ਹੋ, ਚਾਹੇ ਤੁਸੀਂ ਚੰਡੀਗੜ੍ਹ ਰੋਡ ਵਾਲੀ ਸਾਈਡ ਤੇ ਖੜੇ ਹੋ, ਤਾਂ ਤੁਹਾਨੂੰ ਗੱਡੀ ਹਰ ਵੇਲੇ ਔਨ ਰੱਖਣ ਦੀ, ਵਹੀਕਲ ਔਨ ਰੱਖਣ ਦੀ ਲੋੜ ਨਹੀਂ। ਟਾਈਮਰ ਆਉਂਦਾ ਰਹਿਣਾ, ਐਰੋ ਮਾਰਕ ਚੱਲਦੇ ਰਹਿਣੇ ਆ ਕਿ ਤੁਸੀਂ ਕਿੱਧਰਲੇ ਪਾਸੇ ਜਾਣਾ ਤੇ ਕਿੰਨੀ ਦੇਰ ਵੇਟ ਕਰਨੀ ਆ। ਤਾਂ ਸ਼ਨੀਵਾਰ ਤੋਂ, ਜਾਣੀ ਕਿ ਕੱਲ ਤੋਂ ਉਮੀਦ ਹੈ ਕਿ ਜਿਹੜਾ ਇਹ ਪ੍ਰੋਜੈਕਟ ਹੈ ਇਹ ਚਾਲੂ ਹੋ ਜਾਏਗਾ। 12 ਸਾਲਾਂ ਬਾਅਦ ਹੀ ਸਹੀ, ਪਰ ਰੂੜੀ ਦੀ ਸੁਣੀ ਗਈ ਹੈ ਤੇ ਜਿਹੜੇ ਮੁਲਾਜ਼ਮ ਹੈ ਇਹਨਾਂ ਨੂੰ ਵੀ ਸੁੱਖ ਦਾ ਸਾਹ ਆਊਗਾ।